ਅਸੀਂ ਇੱਕ ਦਿਨ ਮਰ ਜਾਣਾ ਹੈ। ਆਖੋ ਵਾਹਿਗੁਰੂ। ਤੇ ਮਰ ਜਾਣਾ, ਦੋ ਤਰ੍ਹਾਂ ਦੀ ਮੌਤ ਹੁੰਦੀ ਹੈ। ਮੈਂ ਸਾਰਿਆਂ ਨੂੰ ਖਿਆਲ ਕਰਾਉਣਾ ਵਾਂ, ਬਾਹਰ ਵੀ ਸੰਗਤ ਬਹੁਤ ਹੈ, ਅੰਦਰ ਵੀ ਬਹੁਤ ਹੈ। ਥੋੜਾ ਜਿਹਾ ਗੁਰੂ ਗ੍ਰੰਥ ਸਾਹਿਬ ਜੀ ਵੱਲ ਖਿਆਲ ਕਰੀਏ। ਸਮਾਂ ਬੀਤ ਜਾਣਾ, ਸਮਾਪਤੀ ਹੋ ਜਾਣੀ ਹੈ, ਆਪਾਂ ਘਰ ਨੂੰ ਤੁਰ ਜਾਣਾ। ਜੇ ਕੱਲ ਦਾ ਅੰਮ੍ਰਿਤ ਵੇਲਾ ਨਾ ਹੋਇਆ ਤੇ ਇਹਦਾ ਮਤਲਬ ਸਮਝ ਲਿਓ ਸ਼ਹੀਦੀ ਪੁਰਬ ਨਹੀਂ ਮਨਾਇਆ। ਆਖੋ ਵਾਹਿਗੁਰੂ। ਜੇ ਕੱਲ ਅੰਮ੍ਰਿਤ ਵੇਲੇ ਉੱਠਣ ਨੂੰ ਜੀ ਨਾ ਕਰੇ ਨਾ, ਤੇ ਇਹਦਾ ਮਤਲਬ ਆਪਾਂ ਰਕਾਬਗੰਜ ਸਾਹਿਬ ਦੀ ਧਰਤੀ ਤੇ ਮੱਥਾ ਨਹੀਂ ਟੇਕਿਆ। ਬਾਡੀ ਗਈ ਸੀ, ਮਨ ਨਹੀਂ ਗਿਆ। ਜੇ ਕੱਲ ਮਨ ਕਰੇ ਬਈ ਨਿਤਨੇਮ ਕਰਾਂ, ਮੇਰਾ ਨਿਤਨੇਮ ਨਾ ਖੁੰਝੇ, ਮੈਂ ਤੁਰਦੇ ਫਿਰਦੇ ਮੂਲ ਮੰਤਰ, ਗੁਰ ਮੰਤਰ ਤੇ ਸ਼ਾਮ ਨੂੰ ਸੋਦਰ ਦਾ ਚੇਤਾ ਆ ਜਾਵੇ, ਹਾਂ ਮੈਂ ਰਹਿਰਾਸ ਸਾਹਿਬ ਕਰਨੀ ਹੈ। ਸੌਂਦੇ ਵੇਲੇ ਚੇਤਾ ਆਵੇ ਕਿ ਮੈਂ ਸੋਹਿਲਾ ਸਾਹਿਬ ਦਾ ਪਾਠ ਕਰਨਾ ਹੈ। ਤੇ ਸ਼ਹੀਦਾਂ ਦਾ ਪਹਿਰਾ ਚੱਲ ਰਿਹਾ ਹੈ। ਇਹ ਮਹੀਨਾ ਇਸੇ ਲਈ ਅਸੀਂ ਮਨਾਉਂਦੇ ਆ ਕਿ ਸਾਡਾ ਸੁੱਤਾ ਹੋਇਆ ਮਨ ਪ੍ਰਤੀਤ ਵਿੱਚ ਆ ਜਾਏ, ਵਿਸ਼ਵਾਸ ਵਿੱਚ ਆ ਜਾਏ। ਸੱਚਾਈ ਗੱਲ ਜੇ ਅਸੀਂ ਮੌਤ ਨੂੰ ਭੁੱਲ ਚੁੱਕੇ ਹਾਂ। ਗੁਰੂ ਕਹਿੰਦਾ ਹੈ ਖਾਣਾ, ਪੀਣਾ, ਹੱਸਣਾ, ਸੌਣਾ। ਸਾਰੇ ਆਖੋ ਜੀ। ਦੇਖੋ, ਸਾਰਿਆਂ ਨੇ ਨਹੀਂ ਆਖਿਆ, ਮੈਂ ਦੁਬਾਰਾ ਕਦੀ ਨਹੀਂ ਆਖਾਂਗਾ ਜਦੋਂ ਸਾਰੇ ਆਖੋਗੇ। ਸਾਰੇ ਆਖੋ ਜੀ, ਪੀਣਾ, ਹੱਸਣਾ ਵਿਸਰ ਗਿਆ ਹੈ, ਮਰਨਾ ਵਿਸਰ ਗਿਆ। ਇਹ ਕਹਿੰਦਾ ਮੈਂ ਹੀ ਜੀਣਾ, ਬਾਕੀ ਨੇ ਤੇ ਮਰ ਜਾਣਾ। ਕਈਆਂ ਨੂੰ ਸ਼ਮਸ਼ਾਨ ਘਾਟ ਸਾੜ ਆਂਦਾ, ਫਿਰ ਭੁੱਲ ਜਾਂਦਾ ਮੈਂ ਮਰਨਾ। ਖਸਮ ਵਿਸਾਰ ਖੁਆਰੀ ਕੀਨੀ, ਖਸਮ ਵਿਸਾਰ। ਕੱਲਾ ਕੱਲਾ ਜੀਵ ਆਖੋ, ਬੋਲੋ, ਬਾਣੀ ਹੈ ਮੇਰੀ, ਕਵਿਤਾ ਨਹੀਂ ਹੈ। ਜਿਹੜਾ ਬੋਲੇਗਾ ਉਹਦਾ ਮੂੰਹ ਮਿੱਠਾ ਹੋਏਗਾ। ਖਸਮ ਵਿਸਾਰ ਖੁਆਰੀ ਕੀਨੀ। ਤੁਸੀਂ ਨਹੀਂ ਬੋਲਦੇ ਸਾਰੇ ਪਿਆਰਿਓ, ਤੁਸੀਂ ਨਹੀਂ ਬੋਲਦੇ, ਬੋਲੋ। ਖਸਮ ਵਿਸਾਰ ਖੁਆਰੀ ਕੀਨੀ, ਖਸਮ ਵਿਸਾਰ ਧ੍ਰਿਗ ਜੀਵਨ ਨਹੀਂ ਰਹਿਣਾ। ਪ੍ਰਾਣੀ ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਘਰ ਜਾਵੋ।
ਜਿੰਨੀ ਜਿੰਨੀ ਇੱਜ਼ਤ ਬਣਾਈ ਹੋਈ ਹੈ ਨਾ, ਜੇ ਵਾਹਿਗੁਰੂ ਚੇਤੇ ਵਿੱਚ ਨਹੀਂ ਤੇ ਅਗਾਂਹ ਤੁਹਾਨੂੰ ਇੱਜ਼ਤ ਨਹੀਂ ਮਿਲਣੀ। ਸਾਨੂੰ ਇੱਜ਼ਤ ਤਾਂ ਮਿਲੇਗੀ ਜੇ ਨਾਮ ਧਨ ਪੱਲੇ ਹੋਏਗਾ, ਜੇ ਕਿਤੇ ਜਪਿਆ ਹੋਏਗਾ। ਵਰਨਾ ਜਿੰਨੀਆਂ ਡਿਗਰੀਆਂ, ਜਿੰਨੀ ਰੈਪੋ, ਸਾਰੀ ਇੱਥੇ ਦੀ ਇੱਥੇ ਧਰੀ ਰਹਿ ਜਾਣੀ ਹੈ, ਖਾਕ ਹੋ ਜਾਣਾ ਸਭ ਕੁਝ। ਨਾਲ ਜਾਣਾ ਤੇ ਸਾਥ ਨਾ ਚਾਲੈ, ਬਿਨ ਭਜਨ ਵਿਖਿਆ ਸਗਲੀ ਛਾਰ। ਹਰ ਹਰ ਨਾਮ ਕਮਾਵਣਾ ਨਾਨਕ ਇਹ ਧਨ। ਮੇਰੇ ਨਾਲ ਦੋ ਕੁ ਸ਼ਬਦ ਜਿੰਨੇ ਵੀ ਗਾਏ ਜਾਣ, ਸਤਿਗੁਰੂ ਕਿਰਪਾ ਕਰੇ, ਮੇਰੇ ਨਾਲ ਗਵਾ ਦਿਓ ਔਰ ਬਿਲਕੁਲ ਧਿਆਨ ਨੂੰ ਅੱਗੇ ਪਿੱਛੇ ਨਾ ਜਾਣ ਦਿਓ, ਇੱਧਰ ਉੱਧਰ ਨਹੀਂ ਦੇਖਣਾ। ਬੜੀ ਇਕਾਗਰਤਾ ਨਾਲ ਪ੍ਰਤੱਖ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਬੈਠੇ ਨੇ। ਆਖੋ ਵਾਹਿਗੁਰੂ। ਆਪਾਂ ਦਰਸ਼ਨ ਕਰਨੇ ਨੇ ਤੇ ਨਾਲ ਸ਼ਬਦ ਪੜ੍ਹਨਾ ਹੈ। ਮੈਨੂੰ ਪਤਾ ਨਹੀਂ ਟਿਊਨ ਬਣੇਗੀ ਨਹੀਂ ਬਣੇਗੀ, ਸ਼ਬਦ ਚੇਤੇ ਆ ਗਿਆ। ਹਉ ਮਨ ਅਰਪੀ ਸਭ ਤਨ ਅਰਪੀ, ਅਰਪੀ ਸਭ ਦੇਸ਼ਾ। ਬੜਾ ਪਿਆਰਾ ਸ਼ਬਦ ਹੈ, ਸੱਚੇ ਪਾਤਸ਼ਾਹ ਗਵਾ ਲਵੇ ਮੇਰੇ ਕੋਲੋਂ। ਸਾਰਿਆਂ ਨੇ ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਦਇਆਲਾ ਜੀ ਤੇ ਲੱਖੀ ਸ਼ਾਹ ਵਣਜਾਰਾ ਜੀ ਨੂੰ ਯਾਦ ਕਰਨਾ ਹੈ, ਭਾਈ ਜੇਤਾ ਜੀ ਨੂੰ ਯਾਦ ਕਰਨਾ ਹੈ, ਧੰਨ ਗੁਰੂ ਕੇ ਲਾਲਾਂ ਨੂੰ ਯਾਦ ਕਰਕੇ ਕਹਿਣਾ ਹੈ ਕਿ ਸੱਚੇ ਪਾਤਸ਼ਾਹ, ਅਸੀਂ ਸਭ ਕੁਝ ਦਾਅ ਲਾ ਦਿੰਦੇ ਹਾਂ, ਧਰਮ ਦਾਅ ਲਾ ਦਿੰਦੇ ਹਾਂ, ਤੇ ਉਹ ਆਪਣਾ ਸਭ ਕੁਝ ਦਾਅ ਲਾ ਦਿੰਦੇ ਨੇ, ਧਰਮ ਨੂੰ ਬਚਾ ਲੈਂਦੇ ਨੇ। ਅਸੀਂ ਸਭ ਕੁਝ ਬਚਾ ਲੈਂਦੇ ਹਾਂ, ਧਰਮ ਨੂੰ ਉਜਾੜ ਦਿੰਦੇ ਹਾਂ। ਉਹ ਧਰਮ ਨੂੰ ਬਚਾ ਲੈਂਦੇ ਨੇ ਤੇ ਸਭ ਕੁਝ ਉਜਾੜ ਲੈਂਦੇ ਨੇ। ਸੱਚੇ ਪਾਤਸ਼ਾਹ, ਸਾਡੇ ਹਿਰਦਿਆਂ ਵਿੱਚ ਪ੍ਰੀਤ ਬਖਸ਼ੋ, ਪ੍ਰੀਤ ਦੀ ਦਾਤ ਬਖਸ਼ੋ, ਸਾਡੇ ਹਿਰਦਿਆਂ ਵਿੱਚ ਪ੍ਰੀਤ ਆ ਜਾਵੇ। ਅਸੀਂ ਸਾਰਿਆਂ ਨੇ ਪਹਿਲਾਂ ਦੋ ਮਿੰਟ ਕੱਲਾ ਕੱਲਾ ਜੀਵ ਵਾਹਿਗੁਰੂ ਆਖੇ, ਕੱਲਾ ਕੱਲਾ ਜੀਵ ਐ ਇਕੱਠੇ ਹੋ ਕੇ ਇਦਾਂ ਜਿਵੇਂ ਸਮੁੰਦਰ ਚੱਲਦਾ ਨਾ, ਇਦਾਂ ਵਾਹਿਗੁਰੂ ਨੂੰ ਚਲਾ ਦਿਓ ਇੱਕ ਵਾਰੀ। ਲੱਖੀ ਸ਼ਾਹ ਵਣਜਾਰਾ ਹਾਲ ਵਾਹਿਗੁਰੂ ਅੱਖਰ ਨਾਲ, ਵਾਹਿਗੁਰੂ ਗੁਰਮੰਤਰ ਨਾਲ ਗੂੰਜ ਪਵੇ। ਇਦਾਂ ਲੱਗੇ ਗੁਰੂ ਕਾ ਖਾਲਸਾ ਬੈਠ ਕੇ ਆਪਣੇ ਪਰਮੇਸ਼ਰ ਨੂੰ ਯਾਦ ਕਰ ਰਿਹਾ, ਆਪਣੇ ਪਾਪ ਧੋ ਰਿਹਾ ਤੇ ਪ੍ਰੀਤ ਵੱਲ ਨੂੰ ਤੁਰ ਰਿਹਾ। ਕਰਿਓ ਕਿਰਪਾ। ਵਾਹਿਗੁਰੂ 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 ਵਾਹਿਗੁਰੂ।